ਪਹਿਲਾਂ ਤਾਂ ਮੈਂ ਟੱਪਰੀਆਂ ਪਿੰਡ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਹਨੂੰ ਵਾਲੀਬਾਲ ਦੀ ਨਰਸਰੀ ਵੀ ਕਿਹਾ ਜਾਂਦਾ, ਕਿ ਇੱਥੇ ਲਗਾਤਾਰ ਟੱਪਰੀਆਂ ਵਿੱਚੋਂ ਕਿਸੇ ਨਾ ਕਿਸੇ ਟੂਰਨਾਮੈਂਟ ਦੀ ਰੌਣਕ ਲਾਉਂਦੇ ਰਹਿੰਦੇ ਆ। ਉਸ ਤੋਂ ਬਾਅਦ ਮੈਂ ਏਰੀਆ ਯੂਥ ਅਲਾਇੰਸ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜੋ ਬੱਚਿਆਂ ਦੀਆਂ ਗੇਮਸ ਪ੍ਰਮੋਟ ਕਰਨ ਲਈ, ਐਜੂਕੇਸ਼ਨ ਲਈ ਜਾਂ ਵੱਖ-ਵੱਖ ਤਰੀਕੇ ਨਾਲ ਜਿੱਦਾਂ ਬੱਚਿਆਂ ਨੂੰ ਆ ਪ੍ਰਮੋਟ ਕਰਦੇ ਆ, ਉਹਦੇ ਲਈ ਇੱਕ ਵਾਰ ਜਿੰਨੇ ਜਣੇ ਇੱਥੇ ਗਰਾਊਂਡ ਵਿੱਚ ਹੈਗੇ ਆ, ਏਰੀਆ ਯੂਥ ਅਲਾਇੰਸ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ। ਮੈਨੂੰ ਲੱਗਦਾ ਨਹੀਂ ਹੈਗਾ ਏਰੀਆ ਯੂਥ ਅਲਾਇੰਸ ਤੋਂ ਸਾਰੇ ਜਣੇ ਖੁਸ਼ ਹੈ। ਅਤੇ ਬੰਦਾ ਦਾ 100 ਇਕੱਠਾ ਹੋਇਆ ਹੋਣਾ, ਤਾੜੀਆਂ 20 ਨਾ ਮਾਰੀਆਂ, ਪਹਿਲਾਂ ਤਾਂ ਭਰਾ ਤੂੰ ਹੀ ਨਹੀਂ ਮਾਰੀਆਂ, ਮੈਂ ਤੇਰੇ ਵੱਲ ਦੇਖਦਾ ਸੀਗਾ। ਇੱਕ ਵਾਰ ਫੇਰ ਕਹਿਣਾ, ਅਗਰ ਤੁਸੀਂ ਏਰੀਆ ਯੂਥ ਅਲਾਇੰਸ ਦੇ ਕੰਮਾਂ ਤੋਂ ਖੁਸ਼ ਹੋ, ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਕੇ ਇਹਨਾਂ ਦਾ। ਹੁਣ ਠੀਕ ਹੈ, ਹੁਣ ਕੁਝ ਗੱਲ ਜੱਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਟੀਮਾਂ ਅੱਜ ਦੇ ਦਿਨ ਫਾਈਨਲ ਖੇਡਦੀਆਂ, ਇੱਕ ਆਦੋਆਣੇ ਦੀ ਟੀਮ ਹੈ, ਦੂਜੀ ਰਾਜੂ ਮਾਜਰੇ ਦੀ। ਤੇ ਜਦ ਆਦੋਆਣੇ ਦੀ ਟੀਮ ਦਾ ਮੈਨੂੰ ਪਤਾ ਲੱਗਿਆ, ਕੋਚ ਸਾਹਿਬ ਅੱਜ ਗੁਰਮਿਥਨ ਮੇਰਾ ਕੋਚ ਬੈਠਾ ਇੱਥੇ ਭਰਾ, ਤਾਂ ਮੈਂ ਸੋਚਿਆ ਕਿ ਲਕਸ਼ੇ ਵਿੱਚ ਜੈਸੀ ਲੀਗ ਕਰਾਈ ਸੀ, ਆਦੋਆਣੇ ਦੀ ਟੀਮ ਨੂੰ ਅਸੀਂ ਬੜੇ ਧੱਕੇ ਨਾਲ ਖੇਡਣ ਨੂੰ ਲਿਆਂਦੇ ਸੀ। ਕਈ ਵਾਰ ਮਿਥੁਨ ਇਕੱਲਾ ਹੀ ਰਹਿ ਜਾਂਦਾ ਸੀ, ਇਕੱਠਾ ਕਰਦਾ ਰਹਿੰਦਾ ਸੀ, ਭਾਜੀ ਆ ਰਹੇ ਆ ਰਹੇ ਆ। ਪਰ ਉਸ ਮਿਹਨਤ ਦਾ ਜਿਹੜਾ ਫਲ ਹੈ ਨਾ, ਉਹ ਆਦੋਆਣੇ ਦੇ ਅੱਜ ਮਿਲਿਆ। ਅੱਜ ਦੇ ਦਿਨ ਬੱਚੇ ਜਿਹੜੇ ਹੈਗੇ ਆ ਸਾਡੇ ਲੀਗ ਦਾ ਫਾਈਨਲ ਖੇਡਦੇ ਪਏ ਆ। ਮੈਂ ਆਦੋਆਣੇ ਦੇ ਸਮੂਹ ਪਿੰਡ ਨੂੰ, ਸਮੂਹ ਨੌਜਵਾਨ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਇੱਕ ਟਾਈਮ ਇੱਦਾਂ ਦਾ ਆਵੇ ਕਿ ਸਾਡੇ ਆਦੋਆਣੇ ਦੇ ਵੱਖ-ਵੱਖ ਪਿੰਡਾਂ ਦੇ ਜਿਹੜੇ ਬੱਚੇ ਹੈਗੇ ਉਹ ਪੰਜਾਬ ਦੀ ਟੀਮ ਵਿੱਚ ਖੇਡਣ। ਰਾਜੂ ਮਾਜਰੇ ਟੱਪਰੀਆਂ ਦਾ ਇਹਨਾਂ ਚੀਜ਼ਾਂ ਵਿੱਚ ਪਹਿਲਾਂ ਹੀ ਮਸ਼ਹੂਰ ਹੈ। ਵਾਲੀਬਾਲ ਦੇ ਵਿੱਚ ਚੰਗੇ ਤਰੀਕੇ ਪ੍ਰਮੋਟ ਵੀ ਕਰਦੇ ਔਰ ਤਕੜੇ ਪਲੇਅਰ ਵੀ ਇੱਥੋਂ ਨਿਕਲੇ ਆ। ਸਾਡੇ ਕੋਲ ਇੱਥੇ ਹੁਣੇ ਮਾਸਟਰ ਜੀ ਕਿੱਥੇ ਗਏ? ਮਨੋਹਰ ਲਾਲ ਜੀ ਮੈਨੂੰ ਲੱਗਦਾ ਚਲੇ ਗਏ। ਨਹੀਂ ਨਹੀਂ, ਤੁਹਾਡੇ ਬਿਨਾਂ ਕਿੱਥੇ ਗੱਲ ਬਣਨੀ ਹੈ। ਦੇਖੋ, ਸਾਡੇ ਜਿਹੜੇ ਸੁਪਰਸਟਾਰ ਆ ਉਹ ਸਾਡੇ ਨਾਲ ਖੜੇ ਆ। ਮੈਂ ਉਮੀਦ ਕਰਦਾ ਕਿ ਜਿੱਦਾਂ ਅਸੀਂ ਮਾਸਟਰ ਜੀ ਦੀ ਗੱਲ ਕਰਦੇ ਮਨੋਹਰ ਲਾਲ ਜੀ ਦੀ, ਉਸੇ ਤਰੀਕੇ ਅੱਜ ਦੇ ਉਧਰੋਂ ਤੋਂ ਟਕਾਰਲੇ ਦੀਆਂ ਬਹੁਤ ਟੀਮਾਂ ਲੱਗੀਆਂ ਕਿ ਬਾਗੋਵਾਲ ਦੀਆਂ ਜਿਹੜੀਆਂ ਪ੍ਰਮੋਟ ਹੋ ਰਹੀਆਂ। ਰਾਜੂ ਮਾਜਰੇ ਦੀ ਟੀਮ ਪਹਿਲਾਂ ਹੈਗੀ, ਭਾਣੇਵਾਲ ਦੀ ਟੀਮ ਬਹੁਤ ਵਧੀਆ ਖੇਡਣ ਲੱਗ ਪਈ ਹੈ। ਆਉਣ ਵਾਲੇ ਸਮੇਂ ਵਿੱਚ ਹੋਰ ਵੀ ਬਹੁਤ ਵਧੀਆ ਟੀਮਾਂ ਨਿਕਲੂਗੀਆਂ, ਅਗਰ ਅਸੀਂ ਜਿਹੜੀ ਸਪੋਰਟਸ ਹੈ ਉਹਨੂੰ ਸਿਆਸਤ ਤੋਂ ਦੂਰ ਰੱਖੀਏ ਔਰ ਜਦ ਅਸੀਂ ਗਰਾਊਂਡ ਵਿੱਚ ਆ ਗਏ ਨਾ, ਤਾਂ ਉਹਦੇ ਵਿੱਚ ਐ ਨਾ ਦੇਖੀਏ ਕਿਹੜਾ ਕਿਹੜੀ ਪਾਰਟੀ ਦੇ ਕੀ ਨਾਲ ਜੁੜਿਆ ਹੈਗਾ। ਜਦ ਤੁਸੀਂ ਗਰਾਊਂਡ ਵਿੱਚ ਆ ਗਏ, ਤੁਸੀਂ ਸਾਰੇ ਦੇ ਸਾਰੇ ਇਕੱਠੇ ਆ। ਹਾਂ, ਇੱਕ ਚੀਜ਼ ਦਾ ਅਫਸੋਸ ਜ਼ਰੂਰ ਹੁੰਦਾ ਕਿ ਕਈ ਵਾਰ ਡਿਸਪਲਿਨ ਵਿੱਚ ਕਮੀ ਹੋ ਜਾਂਦੀ। ਅੱਜ ਦੇ ਦਿਨ ਹੀ ਮੈਂ ਇੱਕ ਮੁੰਡਾ ਦੇਖਿਆ ਬਿਨਾਂ ਬੂਟਾਂ ਤੋਂ ਖੇਡਦਾ ਪਿਆ। ਮੈਨੂੰ ਲੱਗਦਾ ਕਿ ਅਗਲੀ ਵਾਰ ਜਿਹੜੇ ਤਿੰਨ ਚਾਰ ਜੋੜੇ ਆ ਬੂਟਾਂ ਦੇ ਨਾ, ਜਿਹੜੇ ਟੂਰਨਾਮੈਂਟ ਕਰਾਉਂਦੇ ਪਏ ਆ, ਚਾਹੇ ਏਰੀਆ ਯੂਥ ਅਲਾਇੰਸ ਕਰਾਉਂਦਾ ਹੈ, ਚਾਹੇ ਲਕਸ਼ੇ ਕਰਾਊ, ਹੋਰ ਕਰਾਉਂਗੇ, ਉਹ ਵੀ ਆਪਣੇ ਲੈ ਕੇ ਰੱਖਣ ਲੱਗ ਪਓ ਜਦ ਬੱਚਾ ਵਿੱਚ।